ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਨਾਮੀ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਇਸ ਗੈਂਗਸਟਰ ਦੇ ਵੱਲੋਂ ਕੁਝ ਦਿਨ ਪਹਿਲਾਂ ਪੁਲਿਸ ਪਾਰਟੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਇਸ ਗੈਂਗਸਟਰ ਦੀ ਪੈੜ ਨੱਪਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਅੱਜ ਪੁਲਿਸ ਨੂੰ ਇਸ ਦੇ ਵਿੱਚ ਸਫਲਤਾ ਮਿਲੀ ਹੈ। ਤਾਂ ਪੁਲਿਸ ਦੇ ਵੱਲੋਂ ਗੈਂਗਸਟਰ ਹਰਪ੍ਰੀਤ ਸਿੰਘ ਉਰਫ ਹੈਪੀ ਦਾ ਐਨਕਾਊਂਟਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਗੈਂਗਸਟਰ ਦੇ ਕੋਲੋਂ ਇੱਕ ਪਿਸਤੌਲ ਤੇ 534 ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਤਾਂ ਪੁਲਿਸ ਦੇ ਉੱਤੇ ਗੋਲੀਬਾਰੀ ਕੀਤੀ ਗਈ ਇਸ ਗੈਂਗਸਟਰ ਦੇ ਵੱਲੋਂ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਤੇ ਗੈਂਗਸਟਰ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਤਾਂ ਕੁਝ ਦਿਨ ਪਹਿਲਾਂ ਇਸ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਹੈ ਫਾਇਰਿੰਗ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਇਸ ਦੀ ਪੈੜ ਨੱਪਣ ਦੀ ਨੱਪ ਰਹੀ ਸੀ ਤੇ ਹੁਣ ਅੱਜ ਇਸ ਦੇ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਹੱਥ ਸਫਲਤਾ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਗੈਂਗਸਟਰ ਦੇ ਲਿੰਕ ਪਾਕਿਸਤਾਨ ਦੇ ਨਾਲ ਵੀ ਜੁੜਦੇ ਹੋਏ ਦਿਖਾਈ ਦੇ ਰਹੇ ਨੇ ਤੇ ਇਸ ਦੇ ਵੱਲੋਂ ਕਈ ਤਰੀਕੇ ਦੇ ਗੈਰ ਕਾਨੂੰਨੀ ਕੰਮ ਕੀਤੇ ਜਾਂਦੇ ਸੀ, ਨਸ਼ਾ ਵੀ ਵੇਚਿਆ ਜਾਂਦਾ ਸੀ ਤੇ ਨਜਾਇਜ਼ ਅਸਲੇ ਦੀ ਤਸਕਰੀ ਵੀ ਕੀਤੀ ਜਾਂਦੀ ਸੀ। ਤਾਂ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਦੇ ਉੱਤੇ ਕਾਰਵਾਈ ਕੀਤੀ ਗਈ ਤਾਂ ਉਸ ਸਮੇਂ ਪੁਲਿਸ ਦੇ ਪਾਰਟੀ ਦੇ ਉੱਤੇ ਫਾਇਰਿੰਗ ਕਰਕੇ ਗੈਂਗਸਟਰ ਫਰਾਰ ਹੋ ਜਾਂਦਾ ਹੈ। ਤਾਂ ਹੁਣ ਇਸ ਪੂਰੇ ਮਾਮਲੇ 'ਚ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਈ ਤਰੀਕੇ ਦੇ ਅਪਰਾਧਿਕ ਮਾਮਲਿਆਂ ਦੇ ਵਿੱਚ ਵੀ ਲੋੜੀਂਦਾ ਸੀ ਹੈਪੀ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਇੱਥੇ ਜੀ 11 ਤਰੀਕ ਨੂੰ ਸਾਡੇ ਇੱਕ FIR register ਹੋਈ ਸੀ ਥਾਣੇ ਘਰਿੰਡੇ, ਜਿੱਥੇ ਨੇਸ਼ਤੇ ਪਿੰਡ 'ਚ ਇੱਕ ਵਿਅਕਤੀ, ਬਾਈਕ ਤੇ ਵਿਅਕਤੀ ਸੀਗੇ, ਹਰਪ੍ਰੀਤ ਹੈਪੀ ਤੇ ਉਹਦੇ ਸਾਥੀ ਸੀਗੇ, ਜਿਹੜਿਆਂ ਨੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਰੋਕਣ ਦੀ ਬਜਾਏ ਫਾਇਰ ਕੀਤਾ, ਜੋ ਇੱਕ ਰਾਹਗੀਰ ਗੁਰਜੀਤ ਏਲੀਅਸ ਬਿੱਲਾ ਤੇ ਫਾਇਰ ਉਹ ਰਾਊਂਡ ਜਿਹੜਾ ਉਹ ਫਾਇਰ ਹੋ ਕੇ ਉਹਦੀ ਤੇ ਉਹ ਗੁਰਜੀਤ ਬਿੱਲਾ ਦੀ ਡੈਥ ਹੋ ਗਈ ਸੀ। ਇਸ ਤੋਂ ਬਾਅਦ ਜਦੋਂ ਅਸੀਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਚੈਕਿੰਗ ਵੀ ਕੀਤੀ, ਉਹਦੇ ਉੱਥੇ ਏਰੀਆ ਚੋਂ ਹੀ 5 ਕਿਲੋ ਹੈਰੋਇਨ ਵੀ ਬਰਾਮਦ ਹੋ ਗਈ ਸੀ, ਜਿਹੜੇ ਹੈਪੀ ਤੇ ਇਹਦੇ ਸਾਥੀ ਸੀਗੇ ਸੁੱਟ ਕੇ ਭੱਜ ਗਏ ਸੀਗੇ। ਅੱਜ ਸਾਡੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਕਿ ਇਹ ਜਿਹੜਾ ਹਰਪ੍ਰੀਤ ਹੈਪੀ ਹੈਗਾ, ਇਹ ਇੱਥੇ ਡਿਫੈਂਸ ਡਰੇਨ ਜਿਹੜਾ ਬਿਲਕੁਲ ਅਟਾਰੀ ਦੇ ਨਾਲ ਨਾਲ, ਬਾਰਡਰ ਦੇ ਨਾਲ ਨਾਲ ਹੈਗੀ ਹੈ, ਉੱਥੇ ਇਹਦੀ ਮੂਵਮੈਂਟ ਹੈਗੀ ਹੈ। ਜਦੋਂ ਅਸੀਂ ਇਹਨੂੰ ਮੂਵਮੈਂਟ ਨੂੰ ਟਰੈਕ ਕਰਦੇ ਹੋਏ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਸਾਡੀ ਪੁਲਿਸ ਪਾਰਟੀ ਨੇ, ਤੇ ਫਿਰ ਇਹਨੇ ਦੁਬਾਰਾ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਰਾਊਂਡ ਇਹਨੇ ਫਾਇਰ ਕੀਤੇ, ਜਿਹੜੇ ਸਾਡੇ ਥੈਂਕਫੁਲੀ ਪੁਲਿਸ ਪਾਰਟੀ ਦੇ ਨਹੀਂ ਲੱਗੇ। ਰਿਟੈਲੀਏਟਰੀ ਫਾਇਰ 'ਚ ਇੱਕੋ ਹੀ ਫਾਇਰ ਪੁਲਿਸ ਪਾਰਟੀ ਨੇ ਕੀਤਾ, ਜੋ ਕਿ ਇਹਦੇ ਲੈਗ ਤੇ, ਇਹਦੇ ਨੀ 'ਚ ਲੱਗਿਆ ਹੈ, ਤੇ ਇਹਦੇ ਕੋਲੋਂ 534 ਗ੍ਰਾਮ ਹੈਰੋਇਨ ਵੀ ਅਸੀਂ ਬਰਾਮਦ ਕਰ ਲਈ।
ਵੈਪਨ ਵਗੈਰਾ ਵੀ ਬਰਾਮਦ ਕੀਤੇ?
ਇੱਕ PX5 pistol, ਜਿਹਦੇ ਨਾਲ ਇਹਨੇ ਫਾਇਰ ਕੀਤੇ ਸੀਗੇ ਪੁਲਿਸ ਪਾਰਟੀ ਤੇ, ਦੋ ਰਾਉਂਡ ਫਾਇਰ ਕੀਤੇ ਸੀਗੇ, ਉਹ ਵੀ ਅਸੀਂ ਰਿਕਵਰ ਕਰ ਲਿਆ।
ਇਸ ਦੇ ਸਾਥੀ ਹੋਰ ਵੀ ਸੀ?
ਇੱਥੇ ਇਹ ਇਕੱਲਾ ਹੀ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ, ਜਿਹੜੇ ਪੁਰਾਣੇ ਵੀ ਕ੍ਰਾਈਮ 'ਚ ਇਨਵੋਲਵ ਸੀਗੇ, ਸਾਨੂੰ ਉਹਨਾਂ ਦੀ ਵੀ ਭਾਲ ਹੈ। ਅਸੀਂ ਜਲਦ ਤੋਂ ਜਲਦ ਉਹਨਾਂ ਦੀ ਵੀ ਗ੍ਰਿਫਤਾਰੀ ਕਰਕੇ ਉਹਨਾਂ ਤੇ ਵੀ ਸਟਰੋਂਗ ਐਕਸ਼ਨ।
ਸਰ, ਇਹਨਾਂ ਵਿੱਚ ਇਹ ਉਹੀ ਆ ਜੋ ਕੁਝ ਦਿਨ ਪਹਿਲਾਂ ਅਟਾਰੀ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ, ਇਹਨਾਂ ਹੈਰੋਇਨ ਬਰਾਮਦ ਕੀਤੀ ਗਈ, ਉਹੀ ਹੈ?
ਨੇਸ਼ਤਾ ਪਿੰਡ 'ਚ।
ਜੀ ਬਿਲਕੁਲ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ 11 ਤਰੀਕ ਨੂੰ ਜਿਹੜੀ FIR register ਹੁੰਦੀ ਹੈ, ਨੇਸ਼ਤੇ ਪਿੰਡ 'ਚ ਜਿਹੜਾ ਇਹਨਾਂ ਨੇ ਵਿਅਕਤੀਆਂ ਵੱਲੋਂ ਇੱਕ ਬੰਦੇ ਦੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਸੀਗਾ, ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀਗਾ, ਬਟ ਉਸ ਬੰਦੇ ਤੇ ਲੱਗਿਆ ਸੀਗਾ ਤੇ ਉਹ ਜਿਹੜਾ ਇਹ ਹੈਪੀ ਹੈਗਾ ਉਸੇ ਚੀਜ਼ 'ਚ ਇਨਵੋਲਵ ਹੈਗਾ।
ਤੇ ਹੋਰ ਵੀ ਕੋਈ ਸਾਥੀ ਦੇ ਹੈਗੇ ਨਾਲ?
ਇਹਦੇ ਹੋਰ ਵੀ ਸਾਥੀ ਹੈ, ਸਾਨੂੰ ਉਹਨਾਂ ਦੀ ਸਾਰਿਆਂ ਦੀ ਭਾਲ ਹੈ ਤੇ ਉਹਨੂੰ ਵੀ ਜਲਦ ਅਸੀਂ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜਾਂਗੇ।